ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਸਟਰ ਬਜਿੰਦਰ ਨੂੰ ਅੱਜ ਮਾਨਯੋਗ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਬਲਾਤਕਾਰ ਦਾ ਕੇਸ ਸੀ ਉਹਦੇ ਤੇ, ਦੋ ਹਜ਼ਾਰ ਅਠਾਰਾਂ ਤੋਂ ਲਗਭਗ ਚੱਲਦਾ ਸੀ। ਇੱਕ ਵਾਰੀ ਅਰੈਸਟ ਵੀ ਉਹਨੂੰ ਦਿੱਲੀ ਏਅਰਪੋਰਟ ਤੋਂ ਕੀਤਾ ਸੀ। ਪਰ ਅੱਜ ਜਿਹੜੇ ਕਾਲੇ ਕਾਰਨਾਮੇ, ਜਿਹੜੀਆਂ ਕਰਤੂਤਾਂ ਧਰਮ ਦੀ ਆੜ ਵਿੱਚ ਕਰਦੇ ਨੇ, ਉਹਦੀ ਸਜ਼ਾ ਬਲਾਤਕਾਰ ਦੇ ਦੋਸ਼ ਵਿੱਚ ਉਹਨੂੰ ਸੁਣਾਈ ਗਈ ਹੈ। ਇਸ ਵਿਸ਼ੇ ਤੇ ਕੁਝ ਸਿੱਖ ਕੌਮ ਦੇ ਚੌਧਰੀ ਜਾਂ ਹਿੰਦੂ ਕਮਿਊਨਿਟੀ ਦੇ ਚੌਧਰੀ ਜਾਂ ਮੁਸਲਿਮ ਕਮਿਊਨਿਟੀ ਦੇ ਚੌਧਰੀ ਇੱਦਾਂ ਬੁੜਕ ਬੁੜਕ ਕੇ ਮੀਡੀਆ ਸਾਹਮਣੇ ਆ ਕੇ ਗੱਲਾਂ ਕਰਦੇ ਆ, ਦੇਖੋ ਪਾਸਟਰ, ਦੇਖੋ ਈਸਾਈ ਧਰਮ ਦਾ ਜਲੂਸ ਨਿਕਲ ਗਿਆ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਇਹ ਜਿਹੜਾ ਮਸਲਾ ਸੀ ਇਹ ਕੋਈ ਮਜ਼ਹਬ ਦਾ ਜਾਂ ਕੋਈ ਧਰਮ ਦਾ ਨਹੀਂ ਸੀ, ਇਹ ਉਹਦੀਆਂ ਗੰਦੀਆਂ ਕਰਤੂਤਾਂ ਸੀ। ਉਹਨੇ ਕੁੜੀ ਦੇ ਨਾਲ ਜਾਂ ਕੁੜੀਆਂ ਦੇ ਨਾਲ ਬਲਾਤਕਾਰ ਕੀਤਾ ਹੈ। ਉਹਦੀ ਉਹ ਵੀਡੀਓ ਵਗੈਰਾ ਬਣਾ ਕੇ ਉਹ ਕੁੜੀ ਨੂੰ ਸੋਸ਼ਲ ਮੀਡੀਆ ਤੇ ਬਦਨਾਮ ਕਰਨਾ ਚਾਹੁੰਦਾ ਸੀ। ਮਾਨਯੋਗ ਅਦਾਲਤ ਨੇ ਜਾਂ ਜਿਹੜੇ ਵਕੀਲ ਸਾਹਿਬਾਨ ਜਿਨ੍ਹਾਂ ਨੇ ਕੇਸ ਲੜਿਆ ਉਹ ਕੁੜੀ ਦਾ, ਤੇ ਸਬੂਤਾਂ ਦੇ ਆਧਾਰ ਤੇ ਉਹਨੂੰ ਸਜ਼ਾ ਹੋਈ ਹੈ। ਮੈਂ ਜਿਹੜੀ ਗੱਲ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਪਾਸਟਰਾਂ ਨੇ ਬੜਾ ਪਖੰਡ ਕੀਤਾ ਸੀ ਪੰਜਾਬ ਦੇ ਵਿੱਚ ਤੇ ਹੁਣ ਵੀ ਕਰਦੇ ਆ। ਪਖੰਡ ਕੋਈ ਵੀ ਮਜ਼ਹਬ ਕਰਦਾ ਹੈ, ਉਹਦੀਆਂ ਜੜ੍ਹਾਂ ਜਾਂ ਉਹਦੇ ਛਿੱਤਰ ਚੰਗੀ ਤਰ੍ਹਾਂ ਫੇਰਿਆ ਜਾਂਦਾ। ਇੱਕ ਇੱਥੇ ਮੈਂ ਨਾਲ ਬੇਨਤੀ ਕਰ ਰਹੀ ਹਾਂ, ਜਿਹੜੇ ਵੀ ਲੋਕ ਭਾਵੇਂ ਸਿੱਖ ਪ੍ਰਚਾਰਕ ਨੇ, ਸਿੱਖ ਬਾਬੇ ਨੇ, ਭਾਵੇਂ ਕੋਈ ਪਾਸਟਰ ਹੈ, ਭਾਵੇਂ ਕੋਈ ਮੌਲਵੀ ਹੈ, ਭਾਵੇਂ ਕੋਈ ਪੰਡਤ ਹੈ, ਜਿਹੜੇ ਧਰਮ ਦੀ ਆੜ ਵਿੱਚ ਪਖੰਡ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਔਰ ਇਹ ਲੋਕ ਮਸ਼ਹੂਰ ਕਿੱਦਾਂ ਹੋਏ? ਇਹਨਾਂ ਨੂੰ ਮਸ਼ਹੂਰ ਕਰਨ ਵਾਲਾ ਹੈ ਕੌਣ? ਸਾਡੇ ਪੰਜਾਬ ਦੇ ਵਿੱਚ ਭੇਡਾਂ ਇੰਨੀਆਂ ਨੇ, ਇਹਨਾਂ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਹੈ। ਔਰ ਇਹ ਜਿੰਨੇ ਡੇਰੇ ਨੇ ਇਹ ਭੇਡਾਂ ਨੇ ਮਸ਼ਹੂਰ ਕੀਤੇ ਆ। ਤੇ ਹੁਣ ਜਿਹੜਾ ਪਾਸਟਰ ਅੱਜ ਜੇਲ੍ਹ ਦੇ ਵਿੱਚ ਸੁੱਟਿਆ ਸਜ਼ਾ ਸੁਣਾ ਕੇ, ਉਮਰ ਕੈਦ ਹੈ। ਹੋ ਸਕਦਾ ਹਲੇ ਇਹਦੇ ਜਿਹੜੇ ਪਾਸਟਰ ਦੇ ਵਕੀਲ ਵਗੈਰਾ ਨੇ ਉਹ ਸੁਪਰੀਮ ਕੋਰਟ ਤੱਕ ਜਾਣ, ਹਾਈ ਕੋਰਟ ਤੱਕ ਜਾਣ, ਕੁਝ ਵੀ ਹੋ ਸਕਦਾ ਹੈ। ਪਰ ਜਿਹੜੀ ਮਾਨਯੋਗ ਅਦਾਲਤ ਨੇ ਸਜ਼ਾ ਸੁਣਾਈ ਹੈ, ਬਹੁਤ ਵੱਡਾ ਫੈਸਲਾ ਲਿਆ ਹੈ। ਇਹ ਜਿੰਨੇ ਵੀ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਗੰਦ ਪਾਉਂਦੇ ਨੇ, ਇਹਨਾਂ ਸਾਰਿਆਂ ਦੇ ਨਾਲ ਇਦਾਂ ਹੀ ਹੋਣਾ ਚਾਹੀਦਾ। ਮੈਂ ਤੇ ਇੱਕ ਬੇਨਤੀ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਥੋੜ੍ਹਾ ਜਿਹਾ ਸੁਣਿਓ। ਦੁਨੀਆ ਦੇ ਵਿੱਚ ਮਜ਼ਹਬ ਕੋਈ ਵੀ ਮਾੜਾ ਨਹੀਂ।
ਉਹਦੇ ਵਿੱਚ ਰਹਿਣ ਵਾਲੇ ਪੈਰੋਕਾਰ, ਉਹਦੇ ਪ੍ਰਚਾਰਕ ਜਾਂ ਕੋਈ ਵੀ ਅਨਸਰ ਮਾੜਾ ਹੋ ਸਕਦਾ। ਮੈਂ ਕਹਿੰਦਾ ਜਿਹੜਾ ਪੰਜਾਬ ਦੀ ਧਰਤੀ ਤੇ ਗੰਦ ਪਿਆ ਮਜ਼ਹਬ ਦੇ ਨਾਂ ਤੇ, ਇਹਨੂੰ ਨੱਥ ਪਾਉਣੀ ਜ਼ਰੂਰੀ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਵੀ ਮਰਜ਼ੀ ਸ਼ਬਦ ਪੜ੍ਹ ਲਓ, ਪਖੰਡ ਤੇ ਚੋਟ ਕਰਦਾ ਹੈ। ਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਜ਼ਰੀਏ ਮਨੁੱਖ ਨੂੰ ਇੱਕ ਅਕਲ ਦਿੱਤੀ ਹੈ, ਇੱਕ ਵਿਚਾਰਧਾਰਾ ਦਿੱਤੀ ਹੈ, ਉਹਦੇ ਮੁਤਾਬਕ ਤੁਸੀਂ ਜ਼ਿੰਦਗੀ ਜੀਣੀ ਹੈ। ਤੇ ਜਿਹੜੇ ਬੰਦੇ ਇਹ ਕਰਾਮਾਤਾਂ ਦੀਆਂ ਗੱਲਾਂ ਕਰਦੇ ਸੀ, ਜ਼ਿਆਦਾਤਰ ਤੇ ਇਹ ਪਾਸਟਰੀ ਕਰਦੇ ਸੀ, ਮੁਰਦੇ ਨੂੰ ਜਿੰਦਾ ਕਰ ਦਿਆਂਗੇ, ਜ਼ਹਿਰ ਕਹਿ ਕੇ ਬੰਦਾ ਸਿੱਟ ਦੇਣਾ, ਉਹ ਸਾਰਾ ਡਰਾਮੇਬਾਜ਼ੀ ਪਹਿਲਾਂ ਉਹ ਸਾਰਾ ਫਿਰ ਕਹਿ ਲਈਏ ਪਲਾਨ ਕੀਤਾ ਹੁੰਦਾ ਸੀ ਤੇ ਕੁਛ ਨਹੀਂ ਸੀ ਇਹਨਾਂ ਨੇ ਕਰਨਾ। ਤੇ ਅੱਜ ਜਦੋਂ ਉਹਨੂੰ ਸਜ਼ਾ ਸੁਣਾਈ ਗਈ ਤੇ ਉਦੋਂ ਯਿਸੂ ਮਸੀਹ ਨੇ ਬਚਾ ਲਿਆ ਹੋਣਾ, ਆਇਆ ਯਿਸੂ ਮਸੀਹ ਉੱਥੇ ਤੇ ਜਾ ਹਾਲੇਲੂਇਆ ਕਿਹਾ ਹੋਣਾ, ਕੋਈ ਹੋਇਆ ਕੁਛ ਉੱਥੇ? ਤੇ ਅੱਜ ਸ਼ਕਤੀਆਂ ਕਿੱਥੇ ਸੀ, ਅੱਜ ਪਾਵਰਾਂ ਕਿੱਥੇ ਸੀ ਉਹ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਇਆ? ਅੱਜ ਕੋਈ ਕਰਾਮਾਤ ਕੰਮ ਆਈ? ਮੈਂ ਇਕੱਲੀ ਇਹ ਈਸਾਈਆਂ ਦੀ ਗੱਲ ਨਹੀਂ ਕਰਦਾ, ਜਿਹੜੇ ਬੰਦੇ ਚਮਤਕਾਰਾਂ ਦੀ ਕਰਾਮਾਤਾਂ ਦੀ ਗੱਲ ਕਰਦੇ ਨੇ, ਭਾਵੇਂ ਉਹ ਸਿੱਖ ਹੋਣ, ਭਾਵੇਂ ਹਿੰਦੂ ਹੋਣ, ਭਾਵੇਂ ਮੁਸਲਮ ਹੋਣ, ਭਾਵੇਂ ਈਸਾਈ ਹੋਣ, ਇਹ ਧਰਮ ਦੇ ਨਾਂ ਤੇ ਧੰਦਾ ਹੈ। ਤੇ ਸਾਡੇ ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਇਹਨਾਂ ਦੇ ਪਿੱਛੇ ਲੱਗਦੇ ਆ। ਇਹ ਮਤ ਭੁਲੇਖੇ ਵਿੱਚ ਰਹੇ ਹੋ ਕਿ ਇਕੱਲਾ ਮੈਂ ਪਾਸਟਰਾਂ ਨੂੰ ਕਹਿ ਰਿਹਾ, ਸਿੱਖ ਬਾਬੇ ਵੀ ਘੱਟ ਨਹੀਂ ਕੋਈ ਹੈਗੇ, ਇਹਨਾਂ ਨੇ ਬੜਾ ਪਖੰਡ ਕੀਤਾ ਹੈ। ਹਿੰਦੂ ਮੰਦਰਾਂ ਵਿੱਚ ਬੜਾ ਪਖੰਡ ਹੈ, ਮੁਸਲਮਾਨ ਮੌਲਵੀਆਂ ਨੇ ਬੜਾ ਪਖੰਡ ਕੀਤਾ ਹੈ। ਜਿਹੜੇ ਬਲਾਤਕਾਰ ਦੇ ਚੱਕਰ ਨੇ ਨਾ, ਇਹ ਤੋਂ ਕੋਈ ਨਹੀਂ ਬਚਿਆ। ਜਿਹੜਾ ਮਰਜ਼ੀ ਮਜ਼ਹਬ ਦੇ ਨਾਲ ਬੰਦਾ ਜੁੜਿਆ ਹੋਵੇ ਤੇ ਉਹਨੇ ਕਰਤੂਤਾਂ ਕੀਤੀਆਂ ਕੀਤੀਆਂ ਨੇ। ਮੈਂ ਅੱਜ ਖੁੱਲੇ ਜਿਹੇ ਬੋਲ ਇਹ ਵੀਡੀਓ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰ ਰਿਹਾ। ਧਰਮ ਇੱਕ ਉਹ ਚੀਜ਼ ਹੈ ਜਿਹਨੂੰ ਤੁਸੀਂ ਸਮਝਣਾ, ਇੱਕ ਤੁਹਾਨੂੰ ਕੰਟਰੋਲ ਕਰਨ ਵਾਸਤੇ ਕਹਿ ਲਈਏ ਇੱਕ ਬਹੁਤ ਵੱਡੀ ਸਮਝ ਹੈ। ਜੇ ਵਿਗਿਆਨਕ ਢੰਗ ਤੋਂ ਦੇਖੋਗੇ ਤਾਂ ਧਰਮ ਕੋਈ ਮੰਨਣ ਦਾ ਵਿਸ਼ਾ ਨਹੀਂ ਹੈਗਾ, ਕੋਈ ਪੂਜਣ ਦਾ ਵਿਸ਼ਾ ਨਹੀਂ ਹੈਗਾ। ਧਰਮ ਦੇ ਸਿਧਾਂਤ ਨੇ ਕੁਝ ਤੇ ਅੱਗੇ ਮਜ਼ਹਬ ਨੇ, ਮਜ਼ਹਬਾਂ ਦੇ ਕੁਝ ਸਿਧਾਂਤ ਨੇ, ਤੇ ਜੇ ਉਹਨਾਂ ਸਿਧਾਂਤਾਂ ਤੇ ਪਹਿਰਾ ਦਿੱਤਾ ਜਾਵੇ, ਮੈਂ ਕਿਸੇ ਦੀ ਗੱਲ ਕਿਉਂ ਕਰਾਂ, ਮੈਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਗੱਲ ਕਰਾਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇੱਥੇ ਕੋਈ ਕਰਾਮਾਤ ਹੈ?
ਬਿਲਕੁਲ ਨਹੀਂ। ਕਿਰਤ ਕਰਨੀ ਬਹੁਤ ਵੱਡੀ ਗੱਲ ਹੈ। ਜਿਹੜਾ ਕਿਰਤ ਕਰਦਾ ਹੈ ਉਹ ਸਮਝਦਾਰ ਹੈ, ਜਿਹੜਾ ਕਿਰਤ ਨਹੀਂ ਕਰਦਾ ਉਹ ਵਿਹਲੜ ਹੈ। ਉਹ ਜਿੰਨਾ ਮਰਜ਼ੀ ਹਲੇਲੂਇਆ ਹਲੇਲੂਇਆ ਕਰੀ ਜਾਵੇ, ਪ੍ਰੇਰਾਂ ਕਰੀ ਜਾਵੇ, ਜਿੰਨਾ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੀ ਜਾਵੇ, ਜਿੰਨਾ ਮਰਜ਼ੀ ਉਹ ਜਿਹੜੇ ਮੁਸਲਮਾਨ ਭਰਾ ਨੇ ਨਮਾਜ਼ਾਂ ਪੜ੍ਹਦੇ ਨੇ ਪੜ੍ਹੀ ਜਾਣ, ਜੈ ਸ਼੍ਰੀ ਰਾਮ ਜੋ ਮਰਜ਼ੀ ਕਰੀ ਚੱਲੋ। ਇਹ ਗੱਲ ਚੇਤੇ ਰੱਖਿਓ, ਜਿੰਨਾ ਚਿਰ ਅਸੀਂ ਤਿੰਨ ਚੀਜ਼ਾਂ ਦੇ ਨਾਲ ਨਹੀਂ ਜੁੜਦੇ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹਨੂੰ ਉਲਟ ਪੁਲਟ ਕਰਕੇ ਨਹੀਂ ਬੋਲਣਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਨੀ ਹੈ ਤੇ ਸ਼ੁਕਰ ਕਰਨਾ ਹੈ ਉਸ ਵਾਹਿਗੁਰੂ ਦਾ, ਤੇ ਵੰਡ ਕੇ ਛਕਣ ਤੋਂ ਭਾਵ ਹੈ ਕਿਸੇ ਲੋੜਵੰਦ ਦੀ ਹੈਲਪ ਕਰੀਏ ਜਿਹੜਾ ਸਾਡੇ ਤੋਂ ਕਮਜ਼ੋਰ ਹੈ। ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਇਹ ਸਾਡੇ ਫਰਜ਼ ਨੇ। ਹੁਣ ਜਦੋਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੀ ਗੱਲ ਆਉਂਦੀ, ਇੱਥੇ ਕੋਈ ਕਰਾਮਾਤ ਹੈ ਹੀ ਨਹੀਂ, ਨਾ ਕੋਈ ਸ਼ਕਤੀ ਹੈ, ਨਾ ਕੋਈ ਚਮਤਕਾਰ ਹੈ, ਕੁਛ ਵੀ ਹੈ ਨਹੀਂ। ਤੇ ਜਿੰਨੇ ਵੀ ਪੰਜਾਬ ਦੇ ਵਿੱਚ ਡੇਰੇ ਨੇ, ਭਾਵੇਂ ਉਹ ਚਰਚਾਂ ਹੋਣ, ਭਾਵੇਂ ਹਿੰਦੂ ਮੰਦਿਰ ਹੋਣ, ਭਾਵੇਂ ਸਿੱਖਾਂ ਦੇ ਗੁਰਦੁਆਰੇ ਹੋਣ, ਕੁਛ ਵੀ ਹੋਵੇ, ਭਾਵੇਂ ਮਸਜਿਦਾਂ ਹੋਣ, ਜਿੱਥੇ ਵੀ ਬੰਦੇ ਇਹ ਪੁਜਾਰੀ ਲਾਣਾ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਚਮਤਕਾਰਾਂ ਦੇ ਨਾਂ ਤੇ, ਕੁਛ ਨਹੀਂ ਹੈਗਾ। ਇਹਨੂੰ ਗੋਰਖ ਧੰਦਾ ਬਣਾਇਆ ਗਿਆ। ਜਿਹੜਾ ਵੀ ਮਨੁੱਖ ਇਹ ਜਾਲ ਵਿੱਚ, ਇਹ ਗੋਰਖ ਧੰਦੇ ਵਿੱਚ ਫਸ ਗਿਆ, ਉਹ ਨਿਕਲ ਨਹੀਂ ਸਕਦਾ। ਹੁਣ ਜਿਹੜੀ ਬੀਬੀ ਨੇ ਕੇਸ ਕੀਤਾ ਸੀ, ਸਜ਼ਾ ਹੋਈ ਹੈ ਬਜਿੰਦਰ ਪਾਸਟਰ ਨੂੰ, ਤੇ ਉਹਨੂੰ ਵੀ ਇੱਕ ਲਾਲਚ ਹੀ ਸੀ। ਕੀ ਤੁਸੀਂ ਕਹੋਗੇ ਵੀ ਉਹ ਈਸਾਈ ਸੀ, ਉਹ ਧਰਮੀ ਸੀ? ਨਾ, ਰਾਤੇ ਰਾਤ ਅਮੀਰ ਬਣਨ ਦੇ ਸੁਪਨੇ ਸੀ, ਉਹ ਸੁਪਨੇ ਬਜਿੰਦਰ ਪਾਸਟਰ ਨੇ ਦਿਖਾਤੇ ਸੀ ਤੇ ਅਗਲਾ ਬੈੱਡਰੂਮ ਤੱਕ ਲੈ ਗਿਆ। ਜੇ ਤੁਸੀਂ ਇਹ ਕਹੋਗੇ ਨਾ ਵੀ ਬਜਿੰਦਰ ਪਾਸਟਰ ਨੂੰ ਸਜ਼ਾ ਹੋ ਗਈ ਤਾਂ ਜਲੂਸ ਉਹ ਬੀਬੀ ਦਾ ਵੀ ਨਿਕਲ ਗਿਆ। ਇਹ ਥੋੜਾ ਜਿਹਾ ਧਿਆਨ ਵਿੱਚ ਰੱਖਿਓ, ਬਚੋ ਇਹਨਾਂ ਠੱਗਾਂ ਤੋਂ ਜੇ ਬਚ ਹੁੰਦਾ ਹੈ। ਜਿਹੜੇ ਬੰਦੇ ਘਰੇ ਆਪਣੇ ਮਾਂ ਪਿਓ ਨੂੰ ਪਾਣੀ ਦਾ ਗਲਾਸ ਨਹੀਂ ਚੱਕ ਕੇ ਫੜਾ ਸਕਦੇ ਨਾ, ਤੇ ਉਹ ਜਾ ਕੇ ਗੁਰਦੁਆਰਿਆਂ ਵਿੱਚ ਵੀ ਝਾੜੂ ਜਾਂ ਭਾਂਡੇ ਮਾਂਜਦੇ ਹੁੰਦੇ ਨੇ, ਇਹਨਾਂ ਮੰਦਰਾਂ ਮਸੀਤਾਂ ਵਿੱਚ ਜਾ ਕੇ, ਇਹਨਾਂ ਪਾਸਟਰਾਂ ਕੋਲੇ ਜਾ ਕੇ, ਆ ਰਾਧਾ ਸਵਾਮੀ ਦੇ ਕੋਲੇ ਜਾ ਕੇ ਬਥੇਰੇ ਘਾਹ ਕੱਟਦੇ ਵੇਖੇ ਨੂੰ ਨਹੀਂ ਪਾਰਕਾਂ ਦੇ ਵਿੱਚ। ਇਹ ਬੇਨਤੀ ਪ੍ਰਵਾਨ ਕਰਿਓ। ਬਹੁਤ ਵੱਡਾ ਫੈਸਲਾ ਮਾਨਯੋਗ ਅਦਾਲਤ ਨੇ ਸੁਣਾਇਆ, ਇੱਕ ਬਲਾਤਕਾਰੀ ਨੂੰ ਸਜ਼ਾ ਸੁਣਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।